ਹੈਲੋ ਗਾਇਸ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਪਿਆਰੀ ਕਾਟੋ ਤੇ ਅੱਜ ਹੈ ਸਾਡੇ ਤੀਆਂ ਦੇ ਵਲੌਗ ਦਾ ਪਾਰਟ 2। ਉਮੀਦ ਹੈ ਤੁਸੀਂ ਇੰਜੋਏ ਕਰੋਗੇ ਤੇ ਮੈਨੂੰ ਪਤਾ ਤੁਸੀਂ ਸਾਰੇ ਸਾਡੇ ਪੂਰੀ ਫੈਮਿਲੀ ਨੂੰ ਬਹੁਤ ਪਿਆਰ ਕਰਦੇ ਹੋ, ਉਹਦੇ ਲਈ ਧੰਨਵਾਦ ਤੁਹਾਨੂੰ ਸਭ ਨੂੰ।
40X
ਲੋ ਜੀ, ਅੱਜ ਹੈ 10 ਤਰੀਕ ਤੇ ਅੱਜ ਹੈ ਇਹਨਾਂ ਨੇ ਸਕੂਲ 'ਚ ਤੀਆਂ ਦਾ ਪ੍ਰੋਗਰਾਮ। ਇਹਨਾਂ ਨੇ ਸਕੀਮ ਲਾਈ ਏ ਭਈ ਰੋਜ਼ ਕਿਹਾ ਕਰਨ, ਮੈਡਮ ਜੀ ਤੀਆਂ ਦਾ ਪ੍ਰੋਗਰਾਮ ਕਰ ਲਓ ਜੀ, ਕਰ ਲਓ। ਇਹਨਾਂ ਨੂੰ ਇਹ ਸੀ ਵੀ ਜਿੱਦੇ ਤੀਆਂ ਦਾ ਪ੍ਰੋਗਰਾਮ ਹੋਇਆ ਉਹਦੇ ਛੁੱਟੀ ਤੇ ਦੂਜੇ ਦਿਨ ਕੁੜੀਆਂ ਥੱਕੀਆਂ ਹੋਣਗੀਆਂ ਉਹਦੇ ਛੁੱਟੀ, ਪਰ ਸਕੂਲ ਵਾਲਿਆਂ ਨੇ ਇਹਨਾਂ ਤੇ ਸਕੀਮ ਲਾਤੀ। ਅੱਜ ਸੈਕਿੰਡ ਸੈਟਰਡੇ ਸੀ, ਕੱਲ ਨੂੰ ਸੰਡੇ ਹੈ, ਉਹਨਾਂ ਨੇ ਅੱਜ ਫੰਕਸ਼ਨ ਰੱਖ ਲਿਆ, ਕੱਲ ਨੂੰ ਵੈਸੇ ਛੁੱਟੀ ਹੋ ਗਈ। ਸਿੱਧੂ ਸਾਹਿਬ ਨੇ ਟੌਰ ਕੱਢੀ। ਆ ਜਾਏ ਮੈਂ ਤੇ ਕਾਟੋ, ਆ ਜਾਏ ਕੁੜੀਏ। ਹੁਣ ਅਸੀਂ ਜਾਂਦੇ ਹਾਂ ਜੀ, ਜਾ ਕੇ ਉੱਥੇ ਤੁਹਾਨੂੰ ਤੀਆਂ ਦੀ ਰੌਣਕ ਦਿਖਾਵਾਂਗੇ। ਆ ਮੇਰੀ ਕਾਟੋ ਸਾਡੇ, ਹਾਏ ਓਏ ਨੇਰਾ ਹੀ ਪਾਤਾ।
ਬਈ ਤੁਰ
ਕਾਟੋ ਨੇ ਪਾਈ ਇਹ ਹੀਲ, ਜੁੱਤੀ ਜਾਤੀ ਪਤਾ ਨਹੀਂ ਕਿੱਧਰ ਮਾਰੀ।
ਆ ਨਹੀਂ।
ਯਾਰ ਦੇਖ, ਸਟਾਈਲ ਮਾਰਦੀ ਆ। ਚਲੋ ਜੀ ਚੱਲੀਏ।
ਹਾਂਜੀ, ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਹੈ ਤੇ ਸਾਰੀਆਂ ਤਿਆਰੀਆਂ ਵੀ ਹੋ ਗਈਆਂ ਹਨ ਤੇ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੀਓ ਸਾਡੇ ਵਲੌਗ।
ਹਾਂਜੀ, ਪ੍ਰਿੰਸੀਪਲ ਮੈਮ ਆ ਰਹੇ ਨੇ ਤੇ ਪ੍ਰੋਗਰਾਮ ਦੀ ਤਿਆਰੀ ਸ਼ੁਰੂ ਕਰਨ ਵਾਸਤੇ, ਤੇ ਬੱਚਿਆਂ ਨੇ ਬਹੁਤ ਵਧੀਆ ਸਵਾਗਤ ਕੀਤਾ ਮੈਮ ਦਾ ਤੇ ਬੱਚਿਆਂ ਨੂੰ ਵੀ ਹੌਸਲਾ ਮਿਲਦਾ ਹੈ। ਚਲੋ ਜੀ, ਦੇਖੀ ਨਿੱਕੇ ਨਿੱਕੇ ਮੈਡਮ ਵੀ ਬਹੁਤ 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 ਪਿਆਰ ਕਰਦੇ ਆ ਸਾਰੇ ਬੱਚਿਆਂ ਨੂੰ। ਚਲੋ ਜੀ, ਹੁਣ ਪ੍ਰੋਗਰਾਮ ਦੀ ਸ਼ੁਰੂਆਤ ਹੋ ਗਈ ਆ। ਦੇਖੋ, ਇਹ ਚੀਜ਼ ਨਾ ਮੈਨੂੰ ਬਹੁਤ ਵਧੀਆ ਲੱਗੀ ਮੈਮ ਦੀ, ਕਿੰਨੇ ਪਿਆਰ ਨਾਲ ਸਾਰੇ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਨੂੰ, ਹਰ ਇੱਕ ਬੱਚੇ ਨੂੰ ਮਿਲਿਆ ਮੈਡਮ, ਹਰ ਇੱਕ ਬੱਚੇ ਨੂੰ।
ਮੈਂ ਤੁਹਾਡੇ ਸਾਰਿਆਂ ਦਾ ਸਕੂਲ ਵਿੱਚ ਇਹ ਫੰਕਸ਼ਨ ਤੀਆਂ ਤੀਜ ਦੀਆਂ ਤੇ ਸਕੂਲ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੀ ਹਾਂ ਕਿ ਤੁਸੀਂ ਸਾਡੇ ਇਸ ਮੋਹ ਭਰੇ ਸੱਦੇ ਨੂੰ ਬਹੁਤ।
ਹੀ ਪਿਆਰ ਨਾਲ ਕਬੂਲ ਕੀਤਾ। ਸਭ ਤੋਂ ਪਹਿਲਾਂ ਮੈਂ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਅਮਰਜੀਤ ਕੌਰ, ਦਿਲ ਦੀ ਖੁਸ਼ੀ ਨੂੰ ਸਾਂਝਾ ਕਰਨ ਲਈ ਇਕੱਠੇ ਹੁੰਦੇ ਹਾਂ ਤੇ ਇਹ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ। ਆਓ ਅਸੀਂ ਵੀ ਇਸ ਤਿਉਹਾਰ ਨੂੰ ਸ਼ੁਰੂ ਕਰਦੇ ਹਾਂ ਇੱਕ ਪਿਆਰੀ ਜਿਹੀ ਪਰਫਾਰਮੈਂਸ ਦੇ ਨਾਲ। ਹਾਂਜੀ, ਅਗਰ ਬੱਚਿਆਂ ਦੀ ਪਿੱਕ ਹੋ ਗਈ ਹੋਵੇ ਤਾਂ ਚਲੇ ਜਾਓ।
ਕਹਿੰਦੇ ਸੋਹਣੇ ਸੋਹਣੇ ਸੂਟ, ਇਕੱਲੇ ਸੂਟ ਹੀ ਮੰਗੇ। ਸੂਟ ਕਮਲੀ ਮਾੜੇ ਮੋਟੇ ਹੀ ਆ ਜਾਂਦੇ। ਬਸ ਕਹਿੰਦੀ ਇਕੱਲੇ ਸੂਟ ਚਾਹੀਦੇ, ਹੋਰ ਕੁਛ ਨਹੀਂ ਚਾਹੀਦਾ। ਬਹੁਤ ਸੋਹਣਾ ਪਰਫਾਰਮ ਕੀਤਾ ਸੀ ਇਹਨਾਂ ਬੱਚੀਆਂ ਨੇ ਵੀ। ਦੋਨੋਂ ਇੱਕ ਦੂਜੀ ਤੋਂ ਵੱਧ ਕੇ ਹੈ। ਸਾਰੇ ਬੱਚਿਆਂ ਦੀ ਨਾ ਮਤਲਬ ਛੋਟੀ ਛੋਟੀ ਕਲਿੱਪ ਲਿੱਤੀ ਹੈ ਮੈਂ, ਤੇ ਕਈ ਵੀਡੀਓਜ਼ ਮੇਰੇ ਤੋਂ ਸਕਿਪ ਹੋ ਗਈਆਂ ਤੇ ਕਈਆਂ ਨੂੰ ਮੈਂ ਵਿੱਚ ਐਡ ਕੀਤਾ ਹੈ। ਕਈਆਂ ਦੀ ਆਵਾਜ਼ ਨਹੀਂ ਸੀ ਸਹੀ ਆਈ। ਬਹੁਤ ਸੋਹਣਾ ਪਰਫਾਰਮ ਕੀਤਾ ਇਹਨਾਂ ਨੇ ਵੀ, ਵੈਰੀ ਗੁੱਡ। ਆਹ ਦੇਖ, ਇਹ ਇੰਨੀ ਪਿਆਰੀ ਲੱਗੀ ਨਾ ਇਹ ਬੱਚੀ, ਇੱਕ ਦੋ ਦਾ ਹੋਰ ਆਊਗਾ ਅੱਗੇ ਡਾਂਸ। ਇਹ ਵੀ ਬਹੁਤ ਸੋਹਣੀ ਲੱਗੀ ਨੱਚੀ, ਇੰਨੀ ਵਧੀਆ, ਇੰਨੇ ਸੋਹਣੇ ਸਟੈਪ ਕੀਤੇ ਨੇ ਇਹਨੇ, ਬਹੁਤ ਪਿਆਰੇ। ਦੇਖ ਠੁਮਕੋ ਜੀ। ਸੂਟ ਤਾਂ, ਡਰੈਸ ਤਾਂ ਦੇਖ ਕਿੰਨੀ ਸੋਹਣੀ ਲੱਗਦੀ ਹੈ। ਨਿੱਕੀਆਂ ਨਿੱਕੀਆਂ ਪੰਜਾਬਣਾਂ ਲੱਗਦੀਆਂ ਸੀ, ਐਂ ਡਰੈਸ ਪਾਈ ਬਹੁਤ ਸੋਹਣੀ ਲੱਗਦੀ ਸੀ। ਦੇਖ, ਆਹ ਸਟੈਪ ਇਹਦੇ ਬਹੁਤ ਵਧੀਆ ਲੱਗਦੇ ਆ।
ਕਾਫੀ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਹ ਕੋਈ ਅੱਜ ਦਾ ਤਿਉਹਾਰ ਨਹੀਂ ਹੈ। ਤੀਆਂ ਦਾ ਇਹ ਤਿਉਹਾਰ ਪੰਜਾਬ ਦੇ ਹਮੇਸ਼ਾ ਹੀ ਅਮੀਰ ਵਿਰਸੇ ਨੂੰ ਦਰਸਾਉਂਦਾ ਰਿਹਾ ਹੈ। ਇਹ ਤਿਉਹਾਰ ਮੁਗਲ ਸਾਮਰਾਜ ਦੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਹੈ। ਅਸਲ ਵਿੱਚ ਉਸ ਸਮੇਂ ਇਹ ਤਿਉਹਾਰ ਉਸ ਸਮੇਂ ਦੇ ਰਾਜਿਆਂ ਦਾ ਇੱਕ ਮਨੋਰੰਜਨ ਦਾ ਸਾਧਨ ਮੰਨਿਆ ਜਾਂਦਾ ਸੀ, ਜਿਸ ਵਿੱਚ ਪਿੰਡ ਦੀਆਂ ਔਰਤਾਂ ਤਿਆਰ ਹੋ ਕੇ ਪਿੰਡ ਦੇ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ ਰਾਜੇ ਦੇ ਸਾਹਮਣੇ ਗਿੱਧੇ ਤੇ ਆਪਣੇ ਨਾਚ ਨੂੰ ਪੇਸ਼ ਕਰਦੀਆਂ ਸਨ। ਪਰ ਉਸ ਸਮੇਂ ਇਸ ਤਿਉਹਾਰ ਨੂੰ ਔਰਤਾਂ ਦੀ ਆਜ਼ਾਦੀ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾਂਦਾ ਸੀ। ਹੌਲੀ ਹੌਲੀ ਜਿਵੇਂ ਜਿਵੇਂ ਸਮੇਂ ਦੇ ਵਿੱਚ ਤਬਦੀਲੀ ਆਉਂਦੀ ਗਈ, ਉਸ ਸਮੇਂ ਇਹ ਤਿਉਹਾਰ ਦੇ ਮਤਲਬ ਤੇ ਅਰਥ ਇਹਦੇ ਦੋਨੇ ਬਦਲਦੇ ਗਏ ਤੇ ਅੱਜ ਇਹ ਤਿਉਹਾਰ ਨੂੰ ਔਰਤਾਂ ਆਪਣੀ ਆਜ਼ਾਦੀ ਦੇ ਨਾਲ ਮਨਾ ਸਕਦੀਆਂ ਹਨ, ਆਪਣੀ ਖੁਸ਼ੀ ਦੇ ਨਾਲ ਮਨਾ ਰਹੇ ਹਨ। ਇਸੇ ਖੁਸ਼ੀ ਦੇ ਵਿੱਚ ਹੀ ਇਹ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ। ਤੇ ਇਸ ਤੋਂ ਬਾਅਦ ਇਸ ਤਿਉਹਾਰ ਨੂੰ ਇੱਕ ਔਰਤਾਂ ਦੀ ਆਜ਼ਾਦੀ ਦੇ ਨਾਲ ਜਾਂ ਔਰਤਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਖਾਸ ਮਹੱਤਵ ਤੇ ਇੱਕ ਖਾਸ ਰੁਤਬੇ ਨੂੰ ਪ੍ਰਦਾਨ ਕੀਤਾ ਗਿਆ। ਇਸ ਵਿੱਚ ਅਸੀਂ ਆਪਣੇ ਸਾਰੇ ਉਹਨਾਂ ਚਾਵਾਂ ਨੂੰ ਪੂਰਾ ਕਰਦੇ ਹਾਂ ਜੋ ਕਿਤੇ ਨਾ ਕਿਤੇ ਸਾਡੇ ਦਿਲ ਦੇ ਅੰਦਰ ਦੱਬੇ ਹੁੰਦੇ ਨੇ। ਇਸੇ ਲਈ ਇਸ ਤਿਉਹਾਰ ਦੇ ਵਿੱਚ ਅਸੀਂ ਖੁਸ਼ੀ ਆਪਣੀ ਪ੍ਰਗਟਾਵਾ ਕਰਦੇ ਹਾਂ ਉਸ ਖੁਸ਼ੀ ਨੂੰ। ਅੱਜ ਅਸੀਂ ਸਕੂਲ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਪੇਰੈਂਟਸ ਆਏ ਨੇ ਤੇ ਇਹਨਾਂ ਪੇਰੈਂਟਸ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਕੱਢ ਕੇ ਤੁਸੀਂ ਸਾਡੇ ਨਾਲ ਇਹ ਜਿਹੜਾ ਤਿਉਹਾਰ ਹੈ ਮਨਾਉਣ ਦੇ ਲਈ ਆਏ। ਇੱਕ ਵਾਰ ਕਲੈਪਿੰਗ ਉਹਨਾਂ ਸਾਰੇ ਪੇਰੈਂਟਸ ਲਈ ਜ਼ਰੂਰ ਕਰ ਦਿਓ ਜੀ, ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਕੱਢ ਕੇ ਸਾਡੇ ਨਾਲ ਜੁੜੇ ਆ। ਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸੇ ਸਕੂਲ ਨਾਲ ਇਸ ਤਰ੍ਹਾਂ ਨਾਲ ਹੀ ਜੁੜੇ ਰਹੋਗੇ ਤੇ ਆਪਣਾ ਪਿਆਰ ਹੈ ਜਿਹੜਾ ਉਹ ਸਕੂਲ ਨੂੰ ਦਿੰਦੇ ਰਹੋਗੇ। ਧੰਨਵਾਦ ਜੀ ਉਹਨਾਂ ਸਾਰਿਆਂ ਦਾ ਜਿਹੜੇ ਇੱਥੇ ਚੱਲ ਕੇ ਆਏ।
ਦੇਖੋ, ਮੈਮ ਪੂਰਾ ਹੌਸਲਾ ਦੇ ਰਹੇ ਉਹਨਾਂ ਨੂੰ ਨਿੱਕੀਆਂ ਨਿੱਕੀਆਂ ਨੇ ਵੀ ਕਰੋ ਇੰਜੋਏ। Very good.
ਧੰਨਵਾਦ ਜੀ, ਤੁਸੀਂ ਆਪਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਿਹੜਾ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ। ਕੁਝ ਜ਼ਿੰਦਗੀ 'ਚ ਨਾ ਚੇਂਜਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
Right ma'am.
ਨਹੀਂ ਤਾਂ ਜ਼ਿੰਦਗੀ ਖੜ ਜਾਂਦੀ।
ਬਿਲਕੁਲ ਜੀ।
ਰੋਜ਼ ਆਪਾਂ ਸਵੇਰੇ ਉੱਠ ਕੇ ਕੰਮ ਕਰਿਆ, ਬੱਚਿਆਂ ਨੂੰ ਭੇਜਿਆ, ਆਪਦੇ ਘਰ ਦੇ ਕੰਮ ਕਰੇ, ਫਿਰ ਸਵੇਰੇ ਫਿਰ ਹੋ ਗਏ। ਤਾਂ ਹਮੇਸ਼ਾ ਜਿਹੜੀ ਲਾਈਫ ਆ ਨਾ, ਉਹਦੇ ਵਿੱਚ ਚੇਂਜਸ ਦੀ ਬਹੁਤ ਜ਼ਿਆਦਾ ਲੋੜ ਆ। ਜਿੰਨਾ ਚਿਰ ਤੁਸੀਂ ਚੇਂਜ ਰੱਖੋਗੇ ਆਪਦੇ ਵਿੱਚ, ਜਿੰਨਾ ਚਿਰ ਤੁਸੀਂ, ਮੇਰੇ ਕਹਿਣ ਦਾ ਮਤਲਬ, ਜਿੰਨਾ ਚਿਰ ਤੁਸੀਂ ਆਪਦੇ ਵਿੱਚ ਬਦਲਦੇ ਰਹੋਗੇ, ਬਦਲਾਅ ਕਰਦੇ ਰਹੋਗੇ, ਓਨਾ ਚਿਰ ਤੁਸੀਂ ਜਵਾਨ ਰਹੋਗੇ, ਓਨਾ ਚਿਰ ਤੁਸੀਂ ਯੰਗ ਰਹੋਗੇ, ਕਿਉਂਕਿ ਤੁਹਾਡਾ ਜਿਹੜਾ ਬ੍ਰੇਨ ਆ ਨਾ, ਉਹ ਯੰਗ ਰਹੂ। ਇਹ ਆਪਣੇ ਜਿਹੜੇ ਵੱਡੇ ਬਜ਼ੁਰਗ ਸੀ ਜਾਂ ਆਪਣੇ ਜਿਹੜੇ ਰੀਤੀ ਰਿਵਾਜ ਨੇ, ਇਹ ਵੀ ਇਸੇ ਲਈ ਬਣੇ ਹੋਏ ਨੇ ਕਿ ਜ਼ਿੰਦਗੀ ਠਹਿਰੇ ਨਾ। ਜਿਹੜਾ ਕੰਮ ਰੋਜ਼ ਕਰਦੇ ਕਰਦੇ ਆਪਾਂ ਅੱਕ ਜਾਂਦੇ ਹਾਂ। ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ, ਕਿਸੇ ਦਾ ਸੂਟ ਕਿੰਨੇ ਦਿਨ ਪਾਓਗੇ ਤੁਸੀਂ? ਨਹੀਂ ਪਾਉਂਦੇ ਨਾ ਆਪਾਂ।
ਨਹੀਂ ਜੀ, ਦੋ ਤਿੰਨ ਵਾਰ ਤੋਂ ਵੱਧ ਪਾਇਆ ਨਹੀਂ ਜਾਂਦੇ।
ਹਮੇਸ਼ਾ ਚੇਂਜ ਚਾਹੁੰਦੇ ਆ, ਬਦਲਾਅ ਚਾਹੁੰਦੇ ਆ। ਮੈਨੂੰ ਬਹੁਤ ਵਧੀਆ ਲੱਗਾ ਕਿ ਪਹਿਲਾਂ ਨਾਲੋਂ ਅਸੀਂ ਕਈ ਵਾਰੀ ਦੇਖਦੇ ਹੁੰਦੇ ਆ ਕਿ ਜਿਹੜੇ ਘਰੇ ਰਹਿ ਜਾਂਦੇ ਨੇ ਜਾਂ ਹਾਊਸ ਵਾਈਫ ਨੇ ਜਾਂ ਕੰਮ ਤੇ ਜਾਂਦੇ ਨੇ, ਕੰਮ ਤੇ ਜਾਂਦੇ ਨੇ, ਉਹ ਕਹਿੰਦੇ ਕੰਮ ਤੇ ਜਾਣਾ ਜ਼ਰੂਰੀ ਹੋਵੇ। ਜਿਹੜੇ ਘਰੇ ਰਹਿੰਦੇ ਨੇ, ਉਹ ਬਸ ਕਹਿੰਦੇ ਨੇ ਘਰ ਦਾ ਕੰਮ ਹੀ ਨਹੀਂ ਖਤਮ ਹੁੰਦਾ ਜੀ, ਆਹ ਕਰ ਲਿਆ, ਆਹ ਕਰ ਲਿਆ, ਆਹ ਕਰ ਲਿਆ। ਪਰ ਜਦੋਂ ਆਪਾਂ ਉਹਦੇ ਵਿੱਚੋਂ ਇੱਕ ਵੱਖਰੇ ਕਿਸਮ ਦੇ ਆਪਣੇ ਇੰਜੋਇਮੈਂਟ
ਰਾਈਟ ਮੈਮ, ਘਰ ਦੇ ਕੰਮ ਕੱਢ ਕੇ ਵੀ ਮੈਮ
ਆਪਣੇ ਜਿਹੜਾ ਆਪਾਂ ਨੂੰ ਰਿਲੈਕਸ ਮਿਲਦਾ, ਆਪਾਂ ਚੀਅਰ ਅਪ ਹੁੰਦੇ। ਇਸ ਲਈ ਇਹ ਨਾ ਹੋਵੇ ਕਿ ਜ਼ਿੰਦਗੀ ਬੇਰਸ ਜਿਹੀ ਰਹੇ। ਇਸ ਲਈ ਜਦੋਂ ਜਦੋਂ ਆਪਣੀ ਉਮਰ ਵੱਧਦੀ ਵੀ ਤੁਰੀ ਜਾਂਦੀ ਹੈ ਨਾ, ਤਾਂ ਉਹਦੇ ਵਿੱਚ ਬਚਪਨਾ ਜ਼ਰੂਰ ਯਾਦ। ਜਿਹੜੀਆਂ ਸ਼ਰਾਰਤਾਂ ਆਪਾਂ ਬਚਪਨ 'ਚ ਕਰਦੇ ਸੀ ਨਾ, ਉਹ ਰੱਖਣੀਆਂ ਚਾਹੀਦੀਆਂ ਨੇ। ਆਪਦੇ ਆਪ ਨਾਲ ਸ਼ਰਾਰਤਾਂ ਕੀਤੀਆਂ ਹੋਈਆਂ ਨੇ, ਉਹ ਆਪਣੇ ਬੱਚਿਆਂ ਦੇ ਨਾਲ ਵੀ ਸਾਂਝੀਆਂ ਕਰਕੇ ਆਪਾਂ ਨੂੰ ਆਪਣੀ ਜ਼ਿੰਦਗੀ ਹਮੇਸ਼ਾ ਇੰਜੋਇਮੈਂਟ ਰੱਖਣੀ ਚਾਹੀਦੀ ਹੈ। ਇੱਕ ਬੜੇ ਹੀ ਪੋਜ਼ਿਟਿਵ ਵੇ 'ਚ ਤੁਸੀਂ ਡਿਵੈਲਪ ਕਰੋਗੇ ਔਰ ਬੜੇ ਖੁਸ਼ ਹੋ। ਇਸ ਲਈ ਜਦੋਂ ਵੀ ਛੋਟੇ ਛੋਟੇ ਜਿਹੇ ਕੋਈ ਵੀ ਫੰਕਸ਼ਨ ਆਉਂਦੇ ਨੇ ਤਾਂ ਤੁਸੀਂ ਨਾ ਇੰਜੋਏ ਕਰੋ।
ਅਸੀਂ ਤਾਂ ਮੈਮ ਫੱਟੇ ਚੱਕ
ਜ਼ਰੂਰ ਜਾਓ। ਮਤਲਬ ਉਹਦੇ ਵਾਸਤੇ ਤੁਸੀਂ ਟਾਈਮ ਕੱਢਣਾ ਕੱਢਣਾ। ਅੱਜ ਮੈਨੂੰ ਬਹੁਤ ਬਹੁਤ ਅੱਛਾ ਲੱਗਿਆ ਕਿ ਤੁਸੀਂ ਬਹੁਤ ਜਣੇ ਆਏ ਨੇ, ਮੈਨੂੰ ਬਹੁਤ ਅੱਛਾ ਲੱਗਿਆ। ਨਹੀਂ ਤਾਂ ਨਾ ਸੈਟਰਡੇ ਅਸੀਂ ਥੋੜ੍ਹੇ ਰੱਖਿਆ ਵੀ ਆਇਆ ਸੀ ਵੀ ਚਲੋ ਸੈਟਰਡੇ ਨੂੰ ਵਰਕਲੋਡ ਘੱਟ ਹੁੰਦਾ ਹਨਾ। ਤੁਸੀਂ ਦੇਖੋ ਵੀ ਸਾਡੀ ਛੁੱਟੀ ਸੀ। ਹਾਂਜੀ। ਸਾਡੀ ਛੁੱਟੀ ਸੀ ਨਾ, ਸਾਡਾ ਤਾਂ ਸੈਕੰਡ ਸੈਟਰਡੇ ਸੀਗਾ, ਪਰ ਰੱਖਿਆ ਕਿ ਅਸੀਂ ਸੈਕੰਡ ਸੈਟਰਡੇ ਵਾਲੇ ਦਿਨ ਰੱਖਦੇ ਆ, ਸ਼ਨੀਵਾਰ ਆ, ਫਿਰ ਲੇਟ ਹੋ ਜਾਵਾਂਗੇ ਥੋੜ੍ਹਾ ਜਿਹਾ ਉਸ ਤੋਂ ਬਾਅਦ ਤਾਂ, ਇਸ ਲਈ ਅਸੀਂ ਨਹੀਂ ਰੱਖਿਆ।
ਬੱਚਿਆਂ ਦੀ ਵੀ ਸੀ।
ਤੇ ਮੈਨੂੰ ਬਹੁਤ ਚੰਗਾ ਲੱਗਿਆ। ਇਹੋ ਜਿਹੇ ਛੋਟੇ ਛੋਟੇ ਤਿਉਹਾਰ ਆਪਾਂ ਨੂੰ ਮਨਾਉਂਦੇ ਰਹਿਣਾ ਚਾਹੀਦਾ ਤੇ ਆਪਦੇ ਆਪ ਨੂੰ ਆਪਾਂ ਨੂੰ ਡਿਵੈਲਪ ਕਰਕੇ।
ਇਹਨੂੰ ਕਹਿੰਦੀ ਸੀ ਮੈਂ, ਇਹਨੇ ਨਾ ਪੂਰਾ ਮਤਲਬ ਪੂਰੇ Song 'ਤੇ ਨਾ ਇੰਨੇ ਵਧੀਆ, ਮਤਲਬ ਇਹ ਪੂਰਾ ਵਧੀਆ ਬੋਲ ਕੇ ਨਾ, ਜਿਵੇਂ ਸਾਰਾ ਗਾਣਾ ਮਤਲਬ ਵੀ ਇਹਦੇ 'ਤੇ ਹੀ ਲਾਇਆ ਹੁੰਦਾ। ਇੰਨਾ ਸੋਹਣਾ ਬੋਲੀ ਹੈ, ਇੰਨਾ ਪਿਆਰਾ ਬੋਲੀ ਇਹਨੇ, ਬਹੁਤ ਵਧੀਆ ਡਾਂਸ ਕੀਤਾ ਭਈ ਇਹਨੇ। ਇਹਨੂੰ ਸਾਰੇ ਨਾ ਮਤਲਬ ਇਹਦੇ ਤੋਂ ਅੱਖ ਨਹੀਂ ਕਿਸੇ ਨੇ ਪਾਸੇ ਕੀਤੀ ਹੈਗੀ। ਇੰਨੇ ਵਧੀਆ ਤਾਂ ਇਹਨੇ ਮੂੰਹ ਜਿਹੇ ਬਣਾਏ ਗੁਲਗੁਲੋ ਜਿਹੇ ਨੇ ਨਾ, ਬਹੁਤ ਵਧੀਆ, ਬਹੁਤ ਸੋਹਣੀ ਲੱਗਦੀ ਸੀ। ਆਹ ਦੇਖ, ਆਹ ਨਿੱਕੀ ਜਿਹੀ ਇੱਕ, ਇਹਨੇ ਵੀ ਬਹੁਤ ਵਧੀਆ ਕੀਤਾ ਸੀ। ਪਰਾਂਦਾ ਪਾਇਆ ਹੋਇਆ, ਇੰਨੀ ਸੋਹਣੀ ਡਰੈਸ ਪਾਈ ਹੋਈ, ਛੋਟੀਆਂ ਛੋਟੀਆਂ ਸੋਹਣੀਆਂ ਬਹੁਤ ਲੱਗਦੀਆਂ। ਬਸ ਇੱਥੋਂ ਇਹਨਾਂ ਨੂੰ ਇੱਕ ਹਿੰਮਤ ਤੇ ਹੌਸਲਾ ਮਿਲਦਾ ਹੈ ਨਾ ਸਟੇਜ 'ਤੇ ਚੜ੍ਹਨ ਦਾ, ਸਟੇਜ 'ਤੇ ਖੜ੍ਹਨ ਦਾ, ਤੇ ਇੱਥੋਂ ਹੀ ਅੱਗੇ ਬਹੁਤ ਅੱਗੇ ਤੱਕ ਜਾਂਦੀਆਂ ਬੱਚੀਆਂ। ਤੇ ਆਪਾਂ ਨੂੰ, ਅਧਿਆਪਕਾਂ ਨੂੰ ਵੀ ਤੇ ਖਾਸ ਕਰ ਮਾਪਿਆਂ ਨੂੰ ਵੀ ਬੱਚਿਆਂ ਨੂੰ ਹੌਸਲਾ ਦੇਣਾ ਚਾਹੀਦਾ। ਫਿਰ ਹੀ ਜੇ ਆਪਾਂ ਇਹਨਾਂ ਨੂੰ ਘਰੋਂ ਕਹਾਂਗੇ, ਫਿਰ ਹੀ ਅੱਗੇ ਤੱਕ ਜਾਂਦੀਆਂ। ਮੈਂ ਇੱਥੇ ਆਪਣੀ ਸਟਾਈਲ ਮਾਰੀ ਜਾਂਦੀ ਹਾਂ। ਜੱਟੀਆਂ ਨੂੰ ਨਹੀਂ ਲੋੜ ਪੈਂਦੀ ਹੈਗੀ, ਲੋੜ ਪੈਂਦੀ ਹੈ ਜੈਂਕਣਾਂ ਨੂੰ ਜੱਟੀਆਂ ਦੀ ਰੀਸ ਕਰਨ ਦੀ। ਉਹ ਕਰਦੀਆਂ ਰੀਲਾਂ ਵਾਸਤੇ ਤੇ ਵੀਡੀਓ ਬਣਾਉਣ ਵਾਸਤੇ ਪੰਜਾਬਣਾਂ ਦੀ ਰੀਸ। ਪੰਜਾਬਣਾਂ ਤਾਂ ਪਹਿਲੇ ਦਿਨੋਂ ਹੀ ਐਂ ਹੁੰਦੀਆਂ ਜੱਟੀਆਂ ਤਾਂ, ਸਾਨੂੰ ਲੋੜ ਨਹੀਂ ਪੈਂਦੀ ਹੈਗੀ ਉਹ ਕਰਨ ਦੀ। ਨਾ ਵਿੱਚ ਮੈਂ ਆਪਦੀ, ਮੈਂ ਕਿਹਾ ਚੱਲ ਜੁੱਤੀ ਦੀ ਵੀਡੀਓ ਬਣਾ ਲਾਂ। ਮਸਾਂ ਇੰਨਾ ਸੋਹਣਾ ਤਿਆਰ ਹੋਏ ਆ। ਪਿੰਕ ਪਿੰਕ ਅੱਡੀਆਂ ਨੂੰ ਲੈ ਦੇ ਝਾਂਜਰਾਂ, ਸਿਲਕ ਦੇ ਸੂਟ ਸਵਾ ਦੇ 40। 40 ਛੱਡ, ਸਿਲਕ ਦਾ ਤਾਂ ਇੱਕ ਹੀ 40 ਦੇ ਬਰਾਬਰ ਬਣ ਜੂ। ਝੂਠੀ ਚੂੜੀਆਂ ਵੀ ਲਈ ਬੈਠੀ ਐ, ਜੁੱਤੀ ਵੀ ਪਾਈ ਬੈਠੀ ਐ। ਹਲੇ ਮੰਗੀ ਨਹੀਂ ਮੰਗਤੀ ਏ। ਜਿੱਥੇ ਜਾਂਦੇ ਹਾਂ ਅਸੀਂ, ਕੈਮਰਾਮੈਨ ਨਹੀਂ ਇੰਨੀਆਂ ਵੀਡੀਓ ਫੋਟੋਆਂ ਬਣਾਉਂਦਾ ਜਿੰਨਾ ਨਾ ਸਾਡਾ ਫੋਨ ਭਰ ਜਾਂਦਾ। ਕੱਲੀ ਕੱਲੀ ਚੀਜ਼ ਕੈਪਚਰ ਕਰਨੀ ਹੁੰਦੀ ਹੈ ਫਿਰ ਅਸੀਂ, ਫਿਰ ਹੀ ਫਾਇਦਾ ਗਿਆ ਦਾ। ਆਹ ਦੇਖ, ਸੂਹੀ ਲੈ ਕੇ ਇੱਕ ਫੁਲਕਾਰੀ, ਲਾਉਂਦੀ ਫਿਰਾਂ ਉਡਾਰੀ। ਚੱਲ ਫੁਲਕਾਰੀ ਸਾਹਮਣੇ ਤਾਂ ਆ ਜਾਂਦੀ ਹੈ, ਸਿੱਖ ਲੈਂਦੀਆਂ ਇੱਥੋਂ।
ਕਿੰਨਾ ਸੋਹਣਾ ਗੀਤ ਆ ਨਾ ਇਹ। ਜਿੰਨਾ ਪੁਰਾਣਾ ਹੈ, ਜਿਉਂ-ਜਿਉਂ ਮਤਲਬ ਪੁਰਾਣੇ ਹੋਈ ਜਾਂਦੇ ਆ ਉਹ ਗੀਤ ਤੇ ਜਿਉਂ-ਜਿਉਂ ਨਵੇਂ ਲੱਗੀ ਜਾਂਦੇ ਆ। ਕੋਈ ਵੀ ਪੰਜਾਬੀ ਸੱਭਿਆਚਾਰ ਪ੍ਰੋਗਰਾਮ ਹੁੰਦਾ ਨਾ, ਤੇ ਇਹ ਪੁਰਾਣੇ ਗੀਤ ਜਦੋਂ ਚੱਲਦੇ ਆ ਤਾਂ ਐਂ ਲੱਗਦਾ ਵੀ ਪੰਜਾਬੀ ਵਿਰਸਾ ਮਤਲਬ ਹਜੇ ਇਹਨਾਂ ਗੀਤਾਂ ਕਰਕੇ ਸਾਂਭਿਆ ਪਿਆ, ਕਿਉਂਕਿ ਪੁਰਾਣੇ ਗੀਤਾਂ 'ਚ ਜਿਵੇਂ ਫੁਲਕਾਰੀਆਂ, ਚਾਦਰਾਂ, ਸਿਰਹਾਣੇ, ਚਰਖੇ, ਮੰਜੇ, ਪੀੜ੍ਹੀਆਂ, ਹਰੇਕ ਚੀਜ਼ ਦੀ ਗੱਲ ਹੁੰਦੀ ਹੈ ਪੁਰਾਣੇ ਗੀਤਾਂ 'ਚ। ਅੱਜ ਕੱਲ੍ਹ ਤਾਂ ਬਹੁਤ ਫਰਕ ਪੈ ਗਿਆ ਤੇ ਨਹੀਂ ਪਤਾ ਲੱਗਦਾ ਪੁਰਾਣੀਆਂ ਚੀਜ਼ਾਂ ਦਾ। ਪੁਰਾਣੇ ਗੀਤਾਂ ਕਰਕੇ ਹਜੇ ਪਤਾ ਲੱਗਦਾ ਪੁਰਾਣੀਆਂ ਚੀਜ਼ਾਂ ਦਾ। ਆਹ ਦੇਖੀ ਹੁਣ ਇੱਥੇ ਨਾ ਦੇਖੀ ਕੈਟਵਾਕ ਰਾਊਂਡ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਆਈ ਹੈ ਨਿੱਕੀ ਜੀ, ਆਪਣਾ ਨਾ ਮਤਲਬ ਸਟਾਰਟਿੰਗ ਕਰਕੇ ਗਈ ਹੈ ਇੱਕ ਸਟਾਈਲ ਮਾਰ ਕੇ ਨਾ। ਫਿਰ ਮਤਲਬ ਆਹ ਸਾਰੀਆਂ ਵੱਡੀਆਂ ਕੁੜੀਆਂ ਜਿਨ੍ਹਾਂ ਨੇ ਮਤਲਬ ਪਰਫੋਰਮ ਕੀਤਾ ਨਾ, ਵਿੱਚ ਦੀ ਹੁਣ ਉਹਦੀ ਪਤਾ ਨਹੀਂ ਮੰਮੀ ਹੈ, ਪਤਾ ਨਹੀਂ ਕੌਣ ਹੈ, ਇਹ ਉਹਨੂੰ ਲੈਣ ਜਾਊਗੀ ਤੇ ਉਹ ਫੇਰ ਆ ਜਾਊਗੀ ਮੂਹਰੇ। ਦੇਖੀ ਜਾਇਓ ਉਹਨੂੰ। ਆ ਗਈ ਮੈਡਮ। ਇਹ ਅੱਡ ਕਹਿੰਦੀ ਮੈਂ ਪ੍ਰਿਯੰਕਾ ਚੋਪੜਾ। ਫਿਰ ਦੇਖ ਦੇਖ, ਪੂਰਾ ਅਗਲੀ ਐਕਸ਼ਨ ਮਾਰ ਕੇ ਗਈ ਹੈ। ਉਹਨੇ ਪਾਸੇ ਕਰ ਦੇਣਾ ਤਮੰਨਾ ਨੇ ਉਹਨੂੰ, ਇਹ ਫੇਰ ਆ ਜਾਊਗੀ। ਹਾਰ ਕੇ ਉਹਨੂੰ ਭਾਈ ਵਿਚਾਰੀ ਨੂੰ ਸਟੇਜ ਤੋਂ ਲੈ ਕੇ ਆਏ। ਹੁਣ ਅਗਲੀ ਨੇ ਨਹੀਂ ਉਹ ਸਟਾਈਲ ਮਾਰਨਾ, ਤੁਸੀਂ ਕੀ ਬਾਹਲੀ ਹੋ? ਨਹੀਂ, ਪਰ ਵੀ ਸਾਰੇ ਬੱਚਿਆਂ ਨੇ ਨਾ ਬਹੁਤ ਵਧੀਆ ਪਰਫੋਰਮ ਕੀਤਾ ਸੀ। ਨਜ਼ਾਰਾ ਆ ਗਿਆ ਪਰ ਮਤਲਬ ਪੂਰਾ ਪ੍ਰੋਗਰਾਮ ਦੇਖ ਕੇ। ਤੇ ਜਿਹੜਾ ਐਂਡ ਤੇ ਸਾਨੂੰ ਪੂਰੇ ਟੀਚਰਸ ਨੇ ਟਾਈਮ ਦਿੱਤਾ, ਘਰਦਿਆਂ ਨੂੰ, ਮਾਪਿਆਂ ਨੂੰ, ਹੈ ਨਾ, ਮੰਮੀਆਂ ਨੂੰ, ਸਾਰੀਆਂ ਨੂੰ, ਉਹ ਤਾਂ ਕਿਆ ਬਾਤਾਂ ਸੀ। ਆਪਾਂ ਤਾਂ ਵੀ ਖੁੱਲ੍ਹ ਕੇ ਨੱਚ ਟੱਪ ਕੇ ਆਏ ਹਾਂ ਤੇ ਬਹੁਤ ਆਪਣਾ ਤਾਂ ਮਨ ਖੁਸ਼ ਹੋਇਆ। ਤੇ ਸਾਨੂੰ ਤਾਂ ਮੈਡਮ ਜੀ ਭਾਵੇਂ ਕੁਛ ਵੀ ਨਾ ਖਵਾਇਆ ਪਿਆ ਕਰੋ ਜੀ, ਸਾਨੂੰ ਤਾਂ ਬੁਲਾ ਲਿਆ ਕਰੋ ਜੀ, ਨੱਚਣ ਟੱਪਣ ਵਾਸਤੇ ਬੁਲਾ ਲਿਆ ਕਰੋ ਜੀ 10 ਮਿੰਟ। ਹੁਣ ਇੱਥੇ ਨਾ ਇਹ ਲਾਸਟ ਤੇ ਦੋ ਕੁੜੀਆਂ ਰਹਿ ਗਈਆਂ ਸੀ, ਇਹਨਾਂ 'ਚੋਂ ਇੱਕ ਮਿਸ ਤੀਜ ਚੁਣਨੀ ਸੀ ਤੇ ਟਫ ਕੰਪੀਟੀਸ਼ਨ ਸੀ। ਸਾਰਿਆਂ ਨੇ ਸਵਾਲਾਂ ਦੇ ਜਵਾਬ ਵੀ ਵਧੀਆ ਤੇ ਸਹੀ ਦਿੱਤੇ ਸੀ ਤੇ ਗਿੱਧਾ ਮਤਲਬ ਬੋਲੀਆਂ ਵਗੈਰਾ ਸਭ ਕੁਛ ਨਾ, ਫਸਟ ਇਹਨਾਂ ਦੇ ਸੋਲੋ ਪਰਫੋਰਮੈਂਸ ਵੀ ਸੀਗੀਆਂ। ਤੇ ਫਿਰ ਹੁਣ ਇਹਨਾਂ ਦੋਨਾਂ 'ਚ ਫਿਰ ਮੈਮ ਨੇ ਕਿਹਾ ਵੀ ਪੁਰਾਣਾ ਗੀਤ ਲਵਾਉਣਾ ਹੈ। ਪ੍ਰਿੰਸੀਪਲ ਮੈਡਮ ਨੇ ਨਾ ਪੁਰਾਣਾ ਗੀਤ ਲਵਾ ਕੇ ਕਹਿੰਦੇ ਨਵੇਂ ਤਾਂ ਬੱਚਿਆਂ ਨੂੰ ਆਉਂਦੇ ਹੀ ਹੁੰਦੇ ਆ, ਵੀ ਮੈਂ ਉਹਨਾਂ 'ਚੋਂ ਜੱਜ ਕਰਨਾ ਹੈ। ਤੇ ਬਟ ਦੋਨਾਂ ਨੇ ਬਹੁਤ ਵਧੀਆ ਕੀਤਾ ਸੀ। ਫਿਰ ਆਹ ਰੈੱਡ ਡਰੈਸ ਵਾਲੀ ਕੁੜੀ ਇਹ ਮਤਲਬ ਫਸਟ ਆਈ ਸੀ, ਮਿਸ ਤੀਜ ਬਣੀ ਸੀ। ਇਹਨੇ ਮਤਲਬ ਨਾ ਸਟੇਜ ਸਾਂਭ ਕੇ ਰੱਖਿਆ ਐਂਡ ਤੱਕ ਤੇ ਮਤਲਬ ਇਹਦਾ ਸਾਰੇ ਸਟੈਪ ਵਗੈਰਾ ਵੀ ਤੇ ਪੂਰੀ ਐਨਰਜੀ ਸੀ ਇਹਦੇ 'ਚ।
ਹਰ ਇੱਕ ਚੀਜ਼ 'ਚ ਇਹਨੇ ਬੈਸਟ ਦਿੱਤਾ ਹੈ। ਤੇ ਹੁਣ ਮੈਮ ਜਾਣਗੇ। ਹੁਣ ਦੇਖ, ਮੈਮ ਨੇ ਫਿਰ ਤਾਜ ਦਿੱਤਾ ਮਿਸ ਤੀਜ ਦਾ ਤੇ ਜਿਹੜੀ ਦੂਸਰੀ ਨਾਲ ਦੂਸਰੀ ਲੜਕੀ ਸੀ, ਉਹਨੂੰ ਵੀ ਮਤਲਬ ਮੈਮ ਨੇ ਏਅਰਿੰਗ ਗਿਫਟ ਕੀਤੇ ਹੈ, ਕਿਉਂਕਿ ਦੋਨਾਂ ਬੱਚਿਆਂ ਨੂੰ ਹੀ ਨਹੀਂ ਮਤਲਬ ਫੀਲ ਕਰਵਾਇਆ, ਦੋਨਾਂ ਨੂੰ ਮਤਲਬ ਬਰਾਬਰ ਹੀ ਸਮਝਿਆ ਵੀ ਜਿੱਤ ਹਾਰ ਕੋਈ ਉਹ ਨਹੀਂ ਵੀ ਇੱਥੇ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੁੰਦੀ ਹੈ। ਕਿਉਂਕਿ ਕਈ ਵਾਰੀ ਬੱਚੇ ਜਿਹੜੇ ਨਾ ਸੈਕਿੰਡ ਜਾਂ ਥਰਡ ਰਹਿ ਜਾਂਦੇ, ਉਹਨਾਂ ਦੇ ਮਨ 'ਚ ਥੋੜ੍ਹਾ ਜਿਹਾ ਐਂ ਰਹਿ ਜਾਂਦਾ ਵੀ ਅਸੀਂ ਕਿਉਂ ਨਹੀਂ ਜਾਂ ਕਿਵੇਂ ਹੈ ਨਾ। ਬਟ ਟੀਚਰਸ ਦੀ ਇਹ ਬਹੁਤ ਵਧੀਆ ਗੱਲ ਹੁੰਦੀ ਹੈ ਵੀ ਉਹ ਉਹਨਾਂ ਨੂੰ ਇਕੱਠਿਆਂ ਨੂੰ ਲੈ ਕੇ ਚੱਲਦੇ ਆ ਵੀ ਸਾਡੇ ਵਾਸਤੇ ਤੁਸੀਂ ਇੱਕ ਹੋ। ਬਹੁਤ ਸੋਹਣੀ ਤੇ ਕੁੜੀ ਹੈ ਵੀ ਬਹੁਤ ਪਿਆਰੀ ਹੈ, ਬਹੁਤ ਪਿਆਰੀ ਹੈ। ਹੁਣ ਇਹਨਾਂ ਦੋਨਾਂ ਦੀ ਮਤਲਬ ਉਹ ਹੋਊਗੀ ਇੱਥੇ ਫੋਟੋ ਸ਼ੂਟ ਹੋਊਗਾ ਦੋਨਾਂ ਦਾ। ਦੇਖ ਕਿੰਨੀਆਂ ਸੋਹਣੀਆਂ ਲੱਗਦੀਆਂ, ਦੋਨੇ ਹੀ ਵਧੀਆ ਲੱਗਦੀਆਂ। ਵਧਾਈਆਂ ਪੁੱਤਰੋ ਤੁਹਾਨੂੰ ਦੋਨਾਂ ਜਾਣਿਆਂ ਨੂੰ। ਅਸੀਂ ਨੱਚੇ ਵੀ ਸੀ ਭਾਈ ਐਂਡ ਤੇ ਸਾਰੇ ਜਾਣੇ, ਸਾਰੀਆਂ ਨੱਚੀਆਂ, ਮੈਨੂੰ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਜਿਹੀਆਂ ਵੀ ਸਭ ਨੱਚੀਆਂ, ਵੱਡੀਆਂ ਵੀ, ਟੀਚਰ ਵੀ ਸਾਰੇ ਨੱਚੇ, ਪਤਾ ਹੀ ਨਹੀਂ ਲੱਗੇ ਮੰਮੀਆਂ ਕਿਹੜੀਆਂ, ਟੀਚਰ ਕਿਹੜੇ ਨੇ। ਤੇ ਬੱਚੇ ਵੀ ਹੁਣ ਪਹਿਲਾਂ ਯੂਨੀਫਾਰਮ 'ਚ ਹੁੰਦੇ ਆ ਤੇ ਮਤਲਬ ਜਦੋਂ ਉੱਥੇ ਸਟੇਜ 'ਤੇ ਸੀ ਸਾਰੇ ਸਜੇ ਸਵਰੇ, ਪਤਾ ਹੀ ਨਹੀਂ ਸੀ ਲੱਗਦਾ ਕੌਣ ਕਿਵੇਂ ਕੌਣ ਨਹੀਂ। ਇੱਥੇ ਹੁਣ ਜਦੋਂ ਸਾਨੂੰ ਇਨਵਾਈਟ ਕਰ ਲਿਆ ਭਾਈ, ਬਸ ਫਿਰ ਆਪਾਂ ਤਾਂ ਸਟਾਰਟ ਹੋ ਗਏ ਭਾਈ। ਆਹ ਕੰਮ ਤਾਂ ਅਸੀਂ ਭਾਲਦੇ ਸੀ ਵੀ ਕਦੋਂ ਸਾਡਾ ਮੌਕਾ ਆਵੇ, ਕਦੋਂ ਸਾਨੂੰ ਬੁਲਾਉਣ ਸਟੇਜ 'ਤੇ। ਬਸ ਫੇਰ ਨਹੀਂ ਅਸੀਂ ਮੁੜ ਕੇ ਦੇਖਿਆ ਵੀ ਕਿੱਧਰ ਕੈਮਰੇ ਵੱਜੀ ਜਾਂਦੇ ਆ, ਕਿੱਧਰ ਕੀ ਹੋਈ ਜਾਂਦਾ। ਤੇ ਸਾਰੇ ਮਤਲਬ ਇੱਥੇ ਬਹੁਤ ਜਾਣੇ ਆਪਦੇ ਆਪਦੀਆਂ ਵੀਡੀਓ ਬਣਾਉਣ 'ਚ ਮਸਤ ਸੀ, ਆਪਾਂ ਨੱਚਣ 'ਚ ਮਸਤ ਭਾਈ, ਜਿਹਨੇ ਬਣਾ ਲਈ ਬਣਾ ਲਈ, ਨਹੀਂ ਬਣਾ ਲਈ ਨਹੀਂ ਬਣਾ ਲਈ। ਤੇ ਆਹ ਇੱਕ ਰੇਨੂ ਮੈਮ ਹੈ ਸ਼ਾਇਦ, ਉਹ ਜਸਵੀਰ ਮੈਮ ਹੈ। ਰੇਨੂ ਮੈਮ ਕਿਹਾ ਸੀ, ਕੀ ਨਾਮ ਸੀ ਇਹਨਾਂ ਦਾ ਮੈਮ ਤੇ ਰੇਨੂ ਮੈਮ ਹੈ ਸ਼ਾਇਦ, ਤੇ ਉਹ ਜਸਵੀਰ ਮੈਮ ਨੇ। ਤੇ ਨੱਚੋ ਨੱਚੋ ਜੀ ਸਾਰੇ ਨੱਚੋ। ਇੱਕ ਤਾਂ ਕੈਮਰਾਮੈਨ ਟੁੱਟ ਪੈਣੇ, ਮੂਹਰੇ ਅੜ ਜਾਂਦੇ। ਮੇਰੀ ਕਾਟੋ ਇੱਥੇ ਗੁੱਸੇ ਹੋ ਕੇ ਬਹਿ ਗਈ। ਅਰੇ ਮੈਂ ਉਹਨੂੰ ਇੰਨੀ ਵਾਰ ਬੁਲਾਇਆ, ਮੈਂ ਕਿਹਾ ਆ ਜਾ ਕੁੜੇ, ਨੱਚ ਲੈ ਨੱਚ ਲੈ, ਗੁੱਸੇ ਹੋ ਕੇ ਬਹਿ ਗਈ ਮੈਡਮ। ਤੇ ਅਸੀਂ ਤਾਂ ਫਿਰ ਆਪਦਾ ਮੈਂ ਕਿਹਾ ਚੱਲ ਦੇਖੀ ਜਾਊ।
ਇੱਥੇ ਸਿੱਧੂ ਸਾਹਿਬ ਇੱਧਰ ਗਈ ਜਾਂਦਾ, ਮੰਮੀ ਇੱਧਰ ਝਾਕੋ, ਉੱਧਰ ਉਹ ਕੈਮਰਾਮੈਨ ਫਿਰਦੇ ਆ ਦੋ, ਤੇ ਦੋ ਤਿੰਨ ਇੱਥੇ ਕੁੜੀਆਂ ਸੀ। ਇੱਕ ਮੈਨੂੰ ਇੱਥੇ ਅੱਗੇ ਬੁਲਾਊਗੀ, ਆਂਟੀ ਜੀ, ਆਂਟੀ ਜੀ। ਉਹ ਮੈਂ ਦੂਰੋਂ ਦੇਖ ਲਿਆ ਸੀ ਤੇ ਉਹ ਪਹਿਲਾਂ ਮੇਰੇ ਨਾਲ ਨੱਚੀ ਵੀ ਸੀ ਪਿੱਛੇ ਇੱਧਰ। ਬਹੁਤ ਪਿਆਰੀ ਲੱਗੀ ਸੀ ਉਹ ਮੈਨੂੰ ਸਟਾਰਟਿੰਗ ਤੋਂ। ਹੁਣ ਮੈਡਮ ਜਾਣਗੇ, ਮੈਡਮ ਦੇਖਿਓ, ਆਹ ਮੈਡਮ ਦੇ ਸਟੈਪ ਦੇਖਿਓ, ਬਾਹਲੇ ਵਧੀਆ ਲੱਗੇ ਮੈਨੂੰ। ਮੈਂ ਇੱਕ ਕਲਿੱਪ ਅਲੱਗ ਬਣਾਈ ਸੀ ਮੈਮ ਦੀ ਇਕੱਲੀ, ਉਹ ਸ਼ਾਰਟਸ 'ਤੇ ਪਾਉਂਗੀ, ਪਲੀਜ਼ ਸਾਰੇ ਚੈੱਕ ਕਰਿਓ। ਦੇਖ ਮੈਡਮ ਦੇ ਸਟੈਪ, ਬਹੁਤ ਸੋਹਣਾ ਨੱਚੇ। ਹਾਏ, ਗੁੱਸੇ ਹੋ ਕੇ ਨਾ ਜਾ, ਆ ਜਾ ਨੱਚ ਲੈ। ਆਂਦੇ ਇੱਥੇ ਉਹਨੇ ਮੇਰੀ ਵੀਡੀਓ ਬਣਾਈ ਸੀ ਵੀ ਆਂਟੀ ਮੂਹਰੇ ਆਇਓ। ਮੈਂ ਕਿਹਾ ਬਣਾ ਲੈ ਪੁੱਤ, ਕੋਈ ਨਹੀਂ, ਆਂਟੀ ਤਾਂ ਨੱਚਣ ਨੂੰ ਤੇ ਵੀਡੀਓ ਨੂੰ ਤਿਆਰ ਹੀ। ਆਹ ਦੇਖ ਲੈ, ਇਹਨੇ ਪਹਿਲਾਂ ਨਾ ਆਪਦੀ ਚੁੰਡੀ ਜਿਹੀ 'ਚ ਜੋ ਡੋਰੀ ਪਾਈ ਹੋਈ ਸੀ, ਪਤਾ ਨਹੀਂ ਕਿੱਥੇ ਰੱਖੀ ਲਾਹ ਕੇ। ਆਹ ਜਿਹੜੀ ਨਿੱਕੀ ਜਿਹੀ ਗ੍ਰੀਨ, ਹਰੀ ਜਿਹੀ ਡਰੈਸ ਵਾਲੀ, ਉੱਪਰ ਐਡ ਕੀਤੀ ਹੋਈ ਸੀ ਇਹਨੇ, ਡੋਰੀ ਐਡ ਕੀਤੀ ਹੋਈ ਸੀ ਉੱਪਰ। ਇਹ ਉਹੀ ਹੈ ਮਿਸ ਪ੍ਰਿਯੰਕਾ ਚੋਪੜਾ, ਜਿਹੜੀ ਉੱਪਰ ਉਹ ਕਰਦੀ ਸੀ ਸਟੇਜ ਤੇ, ਕੈਟ ਵਾਕ ਕਰਦੀ ਸੀ। ਆ ਜਾਓ ਭਾਈ, ਸੰਗੋ ਨਾ, ਸਾਰੀਆਂ ਜਣੀਆਂ ਆ ਜਾਓ। ਹਾਂ, ਇੱਥੇ ਅਸੀਂ ਫੋਟੋ ਵਿੰਗੀ ਟੇਢੀ ਜਿਹੀ, ਪਤਾ ਨਹੀਂ ਵੀਡੀਓ ਕਿਵੇਂ ਬਣੀ ਹੈ ਇਹ। ਮੈਨੂੰ ਲੱਗਦਾ ਕਾਟੋ ਨੇ ਨਾ ਇਹਨੇ ਬਣਾਈ ਸੀ, ਹਾਂ, ਨੈਂਸੀ ਨੇ ਬਣਾਈ ਸੀ। ਨੈਂਸੀ ਵੀਡੀਓ ਤਾਂ ਯਾਰ ਚੱਜ ਨਾਲ ਬਣਾ ਲੈਂਦੀ, ਕੈਮਰਾ ਸਿੱਧਾ ਕਰਕੇ। ਗਾਲਾਂ ਪਵਾਏਂਗੀ, ਲੋਕੀ ਕਹਿਣਗੇ ਵਲੌਗ ਬਣਾਉਣ ਲੱਗ ਗਈਆਂ, ਅਕਲ ਹੈ ਨਹੀਂ। ਚੱਲ ਵੀ ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰਿਓ ਤੇ ਵਲੌਗ ਨੂੰ ਇੰਜੋਏ ਕਰਿਓ ਤੁਸੀਂ। ਦੇਖ, ਤੂੰ ਤਾਂ ਸਾਰੀਆਂ ਹੀ ਫੁਲਕਾਰੀਆਂ ਕੱਢਦੀ, ਸੂਈ 'ਚ ਧਾਗਾ ਪਾਉਣਾ ਹੁੰਦਾ। ਰੀਲ ਸੂਈ ਨਹੀਂ ਕਦੇ ਚੱਕੀ ਹੋਣੀ, ਰੀਲਾਂ ਦਾ ਪਰ ਪਤਾ ਹੈ ਇਹਨਾਂ ਨੂੰ ਵੀ ਰੀਲਾਂ ਕਿਵੇਂ ਬਣਦੀਆਂ। ਐਂ ਪਤਾ ਵੀ ਰੀਲ ਦਾ ਧਾਗਾ ਸੂਈ 'ਚ ਕਿਵੇਂ ਪਾਈਂਦਾ। ਲੈ ਦੱਸ, ਤੂੰ ਮਰ, ਤੂੰ ਮਰ। ਅਸੀਂ ਤਾਂ ਭੈਣੇ ਕੋਈ ਮਰਦੇ ਨਹੀਂ। ਜਿੰਨਾ ਚਿਰ ਮਨ ਦੀਆਂ ਪਕਾ ਕੇ ਨਾ ਜਾਈਏ, ਅਸੀਂ ਨਹੀਂ ਮਰਦੇ ਹੈਗੇ। ਤੇ ਰੱਬਾ ਮੈਨੂੰ ਚੱਕੀ ਵੀ ਨਾ। ਆਹੋ, ਹਾਂ ਤਾਂ ਬੜਾ ਕੁਛ ਕਰਨਾ, ਬੜੇ ਸ਼ੌਂਕ ਪੂਰੇ ਕਰਨੇ ਆ, ਬੜੀਆਂ ਰੀਝਾਂ ਪੂਰੀਆਂ ਕਰਨੀਆਂ ਸੱਚੇ ਪਾਤਸ਼ਾਹ ਜੀ। ਅਸੀਂ ਤਾਂ ਮੇਰੀ ਕਾਟੋ ਦੀਆਂ, ਮੇਰੇ ਸਿੱਧੂ ਸਾਹਿਬ ਦੀਆਂ ਬਹੁਤ ਜ਼ਿੰਮੇਵਾਰੀਆਂ ਪਈਆਂ ਸੱਚੇ ਪਾਤਸ਼ਾਹ ਜੀ। ਚਲੋ ਜੀ, ਪਲੀਜ਼ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਇਆ ਤੇ ਜਿੰਨੀ ਕੁ ਆਪਣੀ ਕੋਸ਼ਿਸ਼ ਸੀ ਆਪਾਂ ਉਨੀ ਕੁ ਕੀਤੀ, ਵਧੀਆ ਲੱਗਿਆ, please like, comment, share. Comment ਜਿਵੇਂ ਦਾ ਕਰਨਾ ਹੋਇਆ ਕਰ ਦਿਓ, ਕੋਈ ਚੱਕਰ ਨਹੀਂ, ਪੁੱਠਾ ਸਿੱਧਾ ਜੋ ਤੁਹਾਡੇ ਮਨ 'ਚ ਆਇਆ ਨਾ। ਤੇ ਬਟ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸ਼ੁਕਰ ਹੈ ਕਾਟੋ ਮਾੜਾ ਜਿਹਾ ਹੱਸੀ ਆ ਤੂੰ। ਕੀ ਅੰਤ ਹੈ। Good bye.